ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਤੇ ਆਪਾਂ ਫੁੱਲ ਕਾਇਮ ਆ। ਅੱਜ ਆਏ ਵੇ ਤੇ ਆਪਾਂ ਮੇਲਾ ਦੇਖਣ ਲੁਧਿਆਣਾ ਯੂਨੀਵਰਸਿਟੀ 'ਚ, ਤੇ ਨਾਲ ਪ੍ਰੀਤ ਤੇ ਗੁਰਜਿੰਦਰ ਹਨਾ। ਇਕੱਠ ਤਾਂ ਬਹੁਤ ਜ਼ਿਆਦਾ ਹੋਇਆ ਵਾ, ਤੇ ਦਿਖਾਉਂਦੇ ਆ ਹੋਰ ਤੁਹਾਨੂੰ ਅੱਗੇ ਜਾ ਕੇ, ਤੇ ਸਪਲੀਮੈਂਟ ਵਗੈਰਾ ਵੀ ਆਏ ਵੇ ਹੋਣਗੇ ਤੇ ਉਹ ਵੀ ਦਿਖਾਉਂਦੇ ਆ। ਹਾਂਜੀ, ਤੇ ਬੜੇ ਇਕੱਠ ਹੋਇਆ ਵਾ ਨਾ ਅੱਜ ਉਰੇ, ਤੇ ਦਿਖਾਉਂਦੇ ਆ ਤੁਹਾਨੂੰ ਹੋਰ ਵੀ ਅੱਗੇ ਜਾ ਕੇ ਆਪਾਂ। ਹਲੇ ਕੁਝ ਵੀ ਨਹੀਂ ਦੇਖਿਆ, ਹਲੇ ਐਂਟਰ ਹੀ ਕਰੇ ਆ। ਖਾਣ ਬੈਠ ਕੇ ਦੋਹੇ ਜਾਣੇ, ਦੋਹੇ ਜਾਣੇ ਖਾਣ। ਹਲੇ ਇੱਕ ਵੀ ਅੱਗੇ ਹਲੇ ਯੂਨੀਵਰਸਿਟੀ ਤੇ ਗਏ ਉਹ ਨਹੀਂ ਹੈਗੇ। ਪਹਿਲਾਂ ਖਾਣ ਦੀ ਪੈ ਗਈ ਇਹਨਾਂ ਨੂੰ, ਕਹਿੰਦੇ ਅਸੀਂ ਤਾਂ ਤਾਂ ਤੁਰਨਾ, ਸਾਨੂੰ ਤਾਂ ਭੁੱਖ ਲੱਗ ਗਈ। ਆਹ ਮੋਟਾ ਤਾਂ ਪੂਰਾ ਮਿੜਿਆ ਪਿਆ। ਖਾ ਕੇ ਧੜੀ ਰੋਟੀਆਂ, ਹੁਣ ਗੈਂਡੇ ਜੇ ਤੇ ਤੁਰ ਨਹੀਂ ਹੁੰਦਾ। ਜਦ ਤਾਂ ਉੱਠੇ ਨਹੀਂ ਹੈਗਾ, ਘੰਟਾ ਘੰਟਾ ਰੋਟੀ ਉਹ ਖਾਈ ਗਿਆ।
ਲੱਸੀ ਪੀ ਲਈ, ਇਹਦੇ ਅੰਦਰ ਦੀ ਸੁਸਤੀ ਹੋ ਗਈ ਤੇ
ਆ ਹੁਣ ਹੁਣ ਕਹਿੰਦਾ ਸੌਣਾ ਮੈਂ ਵੀ, ਤੂੰ ਦੱਸ ਉਰੇ ਸੌਣਾ ਆ
ਲੱਸੀ ਪੀ ਕੇ
ਤੇਰਾ ਉਰੇ ਕੁਛ ਨਾ ਕੁਛ ਬੁੱਕ ਕਰਾ ਚੱਲਦੇ ਆ ਮੋਟੇ। ਉਹ ਨਾ ਕਰਾ ਦਈਏ ਗੰਨਾ ਗੁੱਡਣੇ ਵਾਲਾ
ਭੈਣ ਤਰੇਲੀਆਂ ਪੈ ਗਈਆਂ ਇੱਧਰ ਗਰਮ।
ਹੈਗਾ ਤੁਹਾਡੇ ਕੋਲ? ਤੁਸੀਂ ਗੱਲ ਲੈ ਲਿਆ ਹੈਗਾ
ਹੈਗਾ।
ਇੰਜਣ ਨਾਲ ਚੱਲਦੇ ਵਾਲਾ
ਹਾਂ ਹਾਂ,
ਆ, ਸਪਰੇਅ ਕਰਾਉਣੇ ਵਾਲਾ ਦਵਾ ਦਈਏ।
ਉਹ ਸੌ ਕਿੱਲਾ
ਉਹ ਨਹੀਂ, ਕਿਰਾਏ ਪਰ ਕਰ ਲਿਆ ਕਰੀ, ਸਸਤਾ ਹੀ ਆ ਉਹ ਮੋਟੇ, ਸਸਤਾ ਹੀ ਆ, ਬਾਰਾਂ ਲੱਖ ਤੀਹ ਹਜ਼ਾਰ ਦਾ।
ਇੰਨੇ ਇੰਨੇ ਦਾਤ ਉਹਦੇ ਬਾਬਾ ਚੱਕੀ ਜਾਂਦਾ ਉੱਪਰ। ਬਾਰਾਂ ਲੱਖ ਬਾਰਾਂ ਤੀਹ ਹਜ਼ਾਰ ਨਹੀਂ ਸਾਡੇ ਕੋਲ ਤਾਂ, ਬਾਰਾਂ ਲੱਖ ਤਾਂ
ਲੇਜ਼ਰ ਦਵਾ ਦਈਏ ਫਿਰ, ਲੇਜ਼ਰ ਦਵਾ ਦਈਏ। ਕੱਟ ਪਤਾ ਕਾਤੇ ਆ? ਉਹ ਆ ਵਿੱਚ ਵਾਲਾ ਕਹਿੰਦਾ ਉਹ ਵਧਾਉਣੇ ਨੂੰ ਆ ਵੀ, ਚਾਹੇ ਵਧਾ ਲਾ, ਜਿਵੇਂ ਸੱਤ ਫੁੱਟ ਆ ਇਹ, ਸੱਤ ਫੁੱਟ ਆ, ਚਾਹੇ ਇਹਨੂੰ ਨੌ ਫੁੱਟ ਕਰ ਲਾ, ਏਦਾਂ ਹੋਊਗਾ, ਫੁੱਟ ਫੁੱਟ ਦਾ ਹੋਊਗਾ।
ਹਾਂ ਹਾਂ, ਜੱਕ ਲੱਗੇ ਵੇ, ਉਹ ਚੌੜਾ ਹੈਗਾ ਇਹ, ਉਹ ਦੇਖ ਜੱਕ ਉੱਪਰ।
ਹਾਂ ਵੀ ਫੁੱਟ ਇੱਧਰ ਨੂੰ ਚਲੇ ਜਾ, ਫੁੱਟ ਉੱਧਰ ਨੂੰ ਚਲੇ ਜਾ, ਏਦਾਂ ਹੋਊਗਾ। ਹੈ ਲੋਟ ਆ ਵੈਸੇ ਹਨਾ।
ਕਿੰਨੇ ਲੱਖ ਦਾ ਹੋਊਗਾ? ਸੱਤ ਅੱਠ ਦਾ,
ਰੇਟ ਰੂਟ ਨਹੀਂ ਲਿਖਿਆ ਵਾ
ਛੇ ਸੱਤ ਲੱਖ ਦਾ ਤਾਂ ਹੋਊ।
ਨਾ, ਇੰਨਾ ਮਹਿੰਗਾ ਕਾਹਨੂੰ ਆ? ਢਾਈ ਤਿੰਨ ਸਾਢੇ ਤਿੰਨ ਇੱਥੇ ਕਾ ਹੋਊਗਾ ਬਸ ਤੇ ਵੱਧ।
ਚਲਾ ਜਾ ਅੱਗੇ।
ਚੱਲ ਆ ਜਾ।
ਇਹ ਸਨੈਪ ਆ,
ਮੋਟਾ ਕਹਿੰਦਾ ਹੋਰ ਦੇਖਦੇ ਆ, ਹੋਰ ਕੁਝ ਲਾਉਂਦੇ ਆ। ਹਾਂ ਮੋਟੇ, ਆ ਲੈਣਾ ਸਪਰੇ ਕਰਨੇ ਵਾਲਾ
ਇਹ ਇੱਕ ਤਾਂ ਕਰਕੇ ਸਨੈਪ ਆ
ਦੋ ਹਜ਼ਾਰ ਲੀਟਰ ਦਾ ਹੀ ਆ ਇਹ। ਮੋਟੇ ਇਹ ਕਹਿੰਦਾ ਦਾਤ ਲੈ ਕੇ ਜਾਣਾ ਮੈਂ।
ਉਹ ਯਾ ਦਾਤ ਇੰਨਾ ਕਿ ਦਾ ਕਿ ਮੈਂ ਦੱਸਦਾ ਵੀ ਛੋਟਾ ਜਿਹਾ ਇਹ ਵੀ ਇੰਨੇ ਕੁ ਦਾ ਕੋਈ ਫਾਇਦਾ ਕਿਆ ਪੜਦਾ ਹੁਣ ਉਹ।
ਅੱਛਾ ਅੱਛਾ, ਉਹ ਲੈ ਬਾਹਰਲੀ ਕੰਪਨੀ ਦੀ ਆ ਨਾ ਇਹ। ਹੂੰ
ਹਾਂ, ਇਹ ਤਾਂ ਦੇਖਣ ਨੂੰ ਮਾਰੀ।
ਐਮ ਆਰ ਐਫ ਦੇ ਟਾਇਰ ਬੁੱਕ ਕਰ ਜੀਏ ਫਿਰ ਆਪਾਂ। ਆਹ ਟਾਇਰ ਬੁੱਕ ਕਰ ਚੱਲਦੇ ਆ ਆਪਾਂ, ਤਾਂ ਇਹੀ ਲੈ ਸਕਦੇ ਆ ਆਪਾਂ, ਨਹੀਂ ਹੋਰ ਕੋਈ ਵੀ ਲੈ ਸਕਦੇ। ਸੱਤ ਪੰਜਾਹ ਉਹ ਪਰਾਂ ਵਾਲੇ ਦੇ ਦਿਆਂ। ਚੱਲ ਜਹਾਜੀ ਕਰ ਚੱਲੀਏ। ਕਿਹਦੇ ਨਾਲ ਦੇ ਸੱਤ ਪੰਜਾਹ ਸੋਲਾਂ ਇਹ ਤਾਂ ਹੁਣ ਪਏ ਵੇ ਹੀ ਆ।
ਫਿਰ ਉਹ ਤਿੰਨ ਗੁੱਡੀ ਵਾਲੇ ਆ ਇਹ ਜਿਹੇ।
ਨਹੀਂ ਨਹੀਂ, ਆਹਾ ਠੀਕ ਆ, ਦਸ ਜਾਂ ਉਹ ਗਿਆਰਾਂ। ਦਸ ਠੀਕ ਆ ਮੋਟੇ। ਉਹ ਟੀ ਗੁੱਡੀ ਵਾਲੇ ਪਾਵਾਂਗੇ, ਟੂ ਟੀ ਗੁੱਡੀ ਵਾਲੇ, ਟੀ ਗੁੱਡੀ ਵਾਲੇ।
ਤਿੰਨ ਗੁੱਡੀ ਵਾਲੇ ਹੈ ਨੌ ਤਾਂ ਨਹੀਂ ਹੁੰਦੇ ਇਹਨਾਂ ਕੋਲੇ।
ਟਾਟਾ ਸਤਾਰਾਂ ਦੇ ਤਾਂ ਛੋਟੇ ਛੋਟੇ ਲੱਗਦੇ ਆ। ਹਾਂ, ਉਰੇ ਠੀਕ ਲੱਗਦੇ ਆ ਇਹ, ਹਨਾ? ਉਰੇ ਠੀਕ ਲੱਗਦੇ ਆ। ਸੋਲਾਂ ਨੌ ਤੀਹ, ਸੋਲਾਂ ਨੌ ਅਠਾਈ। ਪਹਿਲਾਂ ਕਿਹੜੇ ਦੇ ਆ? ਐਮ ਆਰ ਐਫ ਦੇ ਤੁਹਾਡੇ ਹੈ?
ਪੋਲੋ ਐਮ ਆਰ ਐਫ ਦੇ ਹੀ ਆ।
ਅੱਛਾ, ਸਤਾਰਾਂ ਨੌ ਅਠਾਈ। ਵੈਸੇ ਯਾਰ ਇੰਨਾ ਫਰਕ ਤਾਂ ਨਹੀਂ ਸਤਾਰਾਂ ਨੌ ਅਠਾਈ ਦਾ ਤੇ, ਪਰ ਇਹ ਤਾਂ ਤੀਹ ਆ, ਆ ਤੀਹ ਆ, ਫਿਰ ਥੋੜਾ ਚੜਾਈ ਚ ਆ।
ਮੈਨੂੰ ਉਹ ਚੌੜਾ ਲੱਗਦਾ।
ਆਹ ਅਠਾਈ ਆ, ਇੱਕ ਉਹ ਸੋਲਾਂ ਅਠਾਈ ਆ।
ਆਹ ਪਵਾ ਦੇ ਤੂੰ।
ਖਿੱਚਣਾ ਵੀ ਆ, ਮਗਰਾੜ ਉੱਚੇ ਕਰਾਉਣੇ ਪੈ ਜਾਣੇ ਫਿਰ ਇਹਦੇ ਖਾਤਰ। ਆਹ ਕਿੱਧਰ ਨੂੰ ਘੁੰਮਦਾ ਫਿਰਦਾ। ਆਹ ਕਰ ਜੀਏ ਆਪਾਂ, ਪੈਣੇ ਵਾਲੇ ਹੀ ਆ, ਸਤਾਰਾਂ ਦੇ ਆ। ਆਹੀ ਆਉਣੇ ਆ, ਨਹੀਂ ਆਉਣੇ, ਮਗਰਾੜ ਉੱਚੇ ਕਰਾਉਣੇ ਪੈ ਜਾਣੇ ਫਿਰ। ਸੋਲਾਂ ਨੌ ਅਠਾਈ ਦੇ ਆ ਹੁਣ।
ਚੱਲ ਕਰਦੇ। ਮੈਂ ਤਾਂ ਮੂਹਰੇ ਵਾਲੇ ਵਾਸਤੇ ਕਹਿੰਦਾ ਤਾ।
ਕਿਹੜੇ? ਹਾਂ,
ਹੋਰ ਬਈ ਹੋਰ।
ਇਹ ਵੈਸੇ ਪੈਂਦੇ ਆ, ਪਤਾ ਨਹੀਂ ਕਿਹੜੇ ਨੂੰ ਪੈਂਦੇ।
ਆਹ ਆਹ ਪਵਾ ਲਈ, ਪਿੱਛੇ ਭਜਾਈ ਦੇਖੀ ਕਿੰਨੀ ਹੋਣੀ।
ਹਾਂ,
ਉਹ ਭੱਜਣਾ ਇਹਨਾਂ ਨਾਲ ਤਾਂ ਟਰੈਕਟਰ ਨੇ
ਭਜਾਈ ਹੋ ਜਾਂਦੀ, ਪਰ ਕੰਟਰੋਲ ਘੱਟ ਰਹੂਗਾ ਇਹਦਾ ਫਿਰ। ਮੋਟੇ ਨੇ ਉਹ ਲੈਣੇ ਆ ਪੰਦਰਾਂ ਨੌ ਅਠਾਈ ਦੇ, ਮੋਟੇ ਵਾਲੇ ਨੂੰ ਚੌਦਾਂ ਨੌ ਅਠਾਈ ਦੇ ਆ।
ਕੰਟਰੋਲ ਕਰਨਾ।
ਅਸੀਂ ਤਾਂ ਕੋਈ ਦੇਸੀ ਜੀ ਕੰਪਨੀ ਦੇ ਪੁੱਛ ਲੈਣੇ ਆਪਾਂ।
ਉਹ ਲੈ,
ਟੂਲ ਟੂਲ ਕਿੱਟ ਲੈ ਲਾ ਕਿੰਡੀ।
ਉਹ ਟੂਲ ਮੁੱਕਾ ਮਾਰਨਾ, ਟੂਲ ਕਿੱਟ ਥੋੜੀ ਆ, ਮਸ਼ੀਨ ਦਾ ਸਮਾਨ ਆ।
ਉਹ ਪਿੱਛੇ ਟੂਲ ਕਿੱਟ ਹੈ।
ਅੱਛਾ, ਆ ਜਾਓ। ਇਹ ਤਾਂ ਬੇਲਰ ਦਾ ਸਮਾਨ ਆ। ਮੱਕੀ ਦਾ ਬੀਜ ਮੋਟੇ ਤੁਸੀਂ ਬੀਜਦੇ ਹੋ, ਤੁਸੀਂ ਦੇਖ ਲਓ, ਦੇਖਣੇ ਨਹੀਂ।
ਅਸੀਂ ਤਾਂ ਵੀਰ ਧਾਰ ਚੱਕਣੇ ਵਾਲੇ ਆ। ਤੇ ਕੋਕਲ ਦੇ ਦੀ
ਜੇ ਉਹਨੇ ਸ਼ਾਰਪ ਦੇ ਨਾ ਪਾਉਣੇ ਹੋਣ ਫੇਰ
ਤੇ ਵੇਚਦੀ ਲੈ ਤੇਲ ਲੈ, ਗਰੀਸ ਲੈ ਲੈ, ਤੇਲ ਲੈ ਲੈ, ਤੇਲ ਲੈ ਲੈ, ਗਰੀਸ ਵੀ ਇਹਨਾਂ ਕੋਲ।
ਉਹ ਮੈਂ ਕਿਹਨੂੰ ਵੇਚੂ? ਤੇਲ ਹੈ, ਗਰੀਸ ਕਾਹਨੂੰ ਆ? ਤੇਲ ਵੀ ਸ਼ਾਰਪ ਦਾ ਇਹ। ਚਲੋ ਤੇਰਾ ਟਰੈਕਟਰ ਬੁੱਕ ਕਰਾਈਏ ਮੈਂ ਅਸੀਂ ਪਚਾਨਵੇਂ ਸੌ ਦੂਆ,
ਦੋ ਸਪਰੇਆਂ, ਤਿੰਨ ਸਪਰੇਆਂ ਦੀ ਲੋੜ ਨਹੀਂ ਪਊਗੀ।
ਪਚਾਨਵੇਂ ਸੌ ਕਰਾ ਚੱਲਦੇ ਆ ਦੂਆ ਸਮਾਰਟ।
ਸਾਡਾ ਜਿਹੜਾ ਹੱਲ ਹੈ ਕੋਈ ਦਾ।
ਉਹ ਹੋ ਜਾਊਗਾ ਨਵੀਂ ਜਰਮਨ ਦੀ ਤਕਨੀਕ ਨਾਲ ਤਿਆਰ।
ਆ ਫੜੀ। ਉਹ ਤਿੰਨ ਲੱਖ ਤੀਹ ਹਜ਼ਾਰ ਦਾ ਨਾਲੇ ਛੋਟੂ ਜਿਹਾ ਟਰੈਕਟਰ ਆ ਹਨਾ। ਉਹ ਕਿੰਨੇ ਦਾ? ਉਹ ਗਿਆਰਾਂ ਲੱਖ ਦਾ। ਨੈਟ ਪ੍ਰਾਈਸ ਤਿੰਨ ਤੀਹ ਆ ਗਿਆਰਾਂ ਲੱਖ ਦਾ। ਆ ਕਿਹੜਾ ਪਚਾਨਵੇਂ ਸੌ? ਮੋਟੇ ਆ ਬੁੱਕ ਕਰਾ ਚੱਲੀਏ ਤੇਰਾ। ਦਸ ਲੱਖ ਦਸ ਹਜ਼ਾਰ ਦਾ। ਨਹੀਂ, ਨਵਾਂ ਕੱਢਿਆ ਇਹਨਾਂ ਨੇ, ਇਹ
ਆ ਤਾਂ ਹਲੇ ਠੀਕ ਆ, ਉਹ ਤਾਂ ਜ਼ਿਆਦਾ ਜ਼ੋਰ ਉਹ ਤਾਂ ਜ਼ਿਆਦਾ।
ਨਵਾਂ ਕੱਢਿਆ ਇਹਨਾਂ ਨੇ। ਕਿੰਨੇ ਦਾ ਇਹ? ਪੰਜ ਲੱਖ ਪੰਜਾਹ ਹਜ਼ਾਰ ਦਾ। ਬੜਾ ਰੇਟ ਚੱਕਿਆ ਯਾਰ। ਤੀਹ ਹਾਰਸ ਪਾਵਰ ਆ ਨਾਲੇ ਸਾਰਾ।
ਉਹ ਕਹਿੰਦਾ ਉਹ ਤੂੜੀ ਵਾਲੀ ਵੀ ਕੋਈ ਕਰਦਾ, ਉਹਦਾ ਕੱਟਦਾ ਸਾਈਡ ਹੁੰਦਾ,
ਆਇਓ ਆ ਇਹਦਾ, ਪਰ ਇਹਦਾ ਇਹਦਾ ਦੋ ਸਾਈਡ ਕਰਤਾ, ਉਹਦਾ ਇੱਕ ਸਾਈਡ ਹੁੰਦਾ, ਇਧਰਲੀ ਸਾਈਡ ਇਧਰਲੀ ਸਾਈਡ ਹੁੰਦਾ ਉਹਦਾ।
ਇੱਕ ਸਾਈਡ ਹੁੰਦਾ। ਉਹੀ ਗੱਲ।
ਇਹਨਾਂ ਨੇ ਦੋ ਸਾਈਡ ਕਰਤਾ।
ਉਹ ਜੀਰੀ ਲਾਉਣ ਵਾਲੀ ਲੈ ਚੱਲੀ ਬਈ, ਜੇ ਤਾਂ ਭਜਾਉਣੀ ਆ।
ਆ ਹਾਂ, ਸਹੀ ਗੱਲ ਆ। ਉਹਦਾ ਵੀ ਰੇਟ ਖਾਸਾ ਹੀ ਹੋਊਗਾ। ਉਹ ਬਹੁਤ ਕਿਰਾਇਆ ਹੁੰਦਾ ਇਹਦਾ।
ਇਹ ਦੂਆ
ਜੰਗੂ ਜਾ
ਹੈਂਡਲ ਵਾਲਾ
ਯਾਰ, ਇਹ ਬਾਨਵੇਂ ਸੌ ਨਹੀਂ ਦੀ ਆਉਂਦੀ ਸਵਰਾਜ ਵਾਲਿਆਂ ਦੀ। ਬਿਆਸੀ ਸੌ ਆ, ਬਦਲਤੀ ਮਨ ਲੱਗਦਾ ਇਹ। ਸਵਰਾਜ ਵਾਲਿਆਂ ਦੀਆਂ ਟਰੈਕਟਰ ਵੀ ਆਏ ਵੇ ਹੋਣੇ ਆ ਜਿਹੜੇ ਉਹ ਕਰਿਆ ਪ੍ਰੋਟੈਕ ਕਰਿਆ ਵਾ ਨਵਾਂ। ਛੱਡੋ ਜਾ। ਆਹ ਕੱਢੇ ਇਹਨਾਂ ਨੇ ਨਵਾਂ ਮਾਡਲ
ਕੁਛ ਨਹੀਂ ਰੰਗ ਤਾਂ
ਪ੍ਰੋਟੈਕ। ਇਹਨਾਂ ਦਾ ਮਹਿੰਦਰੇ ਵਰਗਾ ਰੰਗ ਕੱਢਤਾ ਯਾਰ।
ਚਲੋ
ਪਲੇਟਫਾਰਮ ਜੀ ਐਨ ਸਾਫ਼ ਕਰਤਾ ਜਮਾਂ ਹੀ।
ਫੇਸ ਬਹੁਤ ਵਧੀਆ।
ਹਾਂ,
ਹੂੰ ਇੰਜਨ ਦਾ ਰੰਗ ਪੁਰਾਣਾ ਹਨਾ।
ਪੈਡਲ ਵੀ ਉੱਪਰ ਦੇ ਤੇ। ਉਹ ਪ੍ਰੀਤ ਨੂੰ ਆਹ ਟਰੈਕਟਰ ਦਵਾ ਦੇਣਾ ਆਪਾਂ ਨੇ।
ਉੱਥੇ ਦਵਾਉਣੇ ਰਸਤੇ 'ਚ।
ਰਿਮੋਟ ਰਿਮੋਟ ਵਾਲਾ ਦਵਾ ਦੇਣਾ ਇਹਨੂੰ। ਇਹਨਾਂ ਨੇ ਝੋਟਿਆਂ ਨੇ ਇੱਕੇ ਖੜਾਇਆ ਵਾ। ਬਾਰਾਂ ਦਸ
ਆ ਜਾਓ ਫਿਰ, ਤੁਸੀਂ ਬ੍ਰਾਂਡ ਚੀਜ਼ ਤਾਂ ਦੇਖਿਓ ਨਹੀਂ, ਬ੍ਰਾਂਡ ਚੀਜ਼ ਤਾਂ ਦੇਖਿਓ ਨਹੀਂ।
ਆ ਉਹ ਤਾਂ ਹੀ ਤਾਂ ਹੀ ਤਾਂ ਹੀ ਹਾਂ, ਫਾਰਮ ਟਰੈਕ ਦਿਖਾਉਣਾ ਮੁੰਡੇ ਨੇ।
ਤਾਂ ਹੀ ਕਹੀ ਜਾਂਦਾ ਅੱਗੇ ਨੂੰ ਚਲੋ, ਅੱਗੇ ਨੂੰ ਚਲੋ। ਕੋਈ ਨਹੀਂ ਹੈਗਾ ਫਾਰਮ ਟਰੈਕ, ਖਾਲੀ ਪਿਆ, ਕੋਈ ਨਹੀਂ ਹੈਗਾ, ਖਾਲੀ ਪਿਆ।
ਉਹ ਯਾਰ ਇਹ ਆਉਣ ਨਹੀਂ ਦਿੰਦੇ, ਮਹਿੰਗੀ ਚੀਜ਼ ਆ।
ਮੈਂ ਕੀ ਚੀਜ਼ ਆ ਇਹ ਵੀ ਸੱਠ ਪਚਵੰਜਾ।
ਤੇਲ ਦੱਸ ਕਿੱਧਰ ਨੂੰ ਪਾਵੇਗਾ ਬੰਦਾ? ਜੇ ਲੈ ਜੇ ਡੀਪ ਤੇ ਪਾਉਣਾ ਪਵੇ ਫੇਰ?
ਉਹ ਤੇਰੇ ਵਾਸਤੇ ਵੀ ਛੋਟਾ ਬੰਦਾ ਥੱਲੇ ਤੇ ਖੜ ਕੇ ਪਾ ਸਕਦਾ ਤੇਲ।
ਗੇਅਰ ਕਿਹੜਿਆਂ ਤੇ?
ਭੈਣ ਚੋ ਆਂਦਾ ਗੇਅਰ ਤਾਂ ਦੇਖਿਆ ਕੰਮ ਤੇ ਲਾਏ ਵੇ ਆ। ਚਾਬੀ ਲਿਆ ਤਾਂ ਜਾ ਕੇ ਮੜੀ ਜੀ।
ਪਿੱਛੇ ਗੇਅਰ ਪੀਟੀ ਵਾਲਾ ਨਾ। ਲੀਵਰ ਦੇ ਕਿੱਡੇ ਮੋਟੇ ਮੋਟੇ ਦਿੱਤੇ ਵੇ ਆ। ਹੇਠਾਂ ਵਾਲਾ ਗੇਅਰ ਦੇਖੀ, ਹੇਠਾਂ ਵਾਲਾ ਕਿਹੜਾ? ਲੋ ਹਾਈ ਖਾਸੇ ਗੇਅਰ ਆ ਫਿਰ ਤਾਂ ਇਹਦੇ।
ਹਾਈ ਲੋ ਹਾਈ।
ਤਿੰਨ ਗੇਅਰ ਇੱਧਰ ਆ, ਆਹ ਤਾਂ ਪੀਟੀਓ ਵਾਲਾ, ਤਿੰਨ ਗੇਅਰ ਇੱਧਰ ਆ, ਲੋ ਹਾਈ ਉੱਧਰ ਆ, ਚਾਰ ਗੇਅਰ ਉੱਧਰ ਆ ਫਿਰ।
ਕਿਹੜੇ ਆ ਤਿੰਨ ਫਿਰ ਫਰੰਟ ਰੀਅਰ?
ਹਾਂ, ਦੂਆ ਇਹ ਜਿਹੜਾ ਇੱਥੇ ਸ਼ਟਲ ਗੇਅਰ ਆਉਂਦਾ। ਹਾਂ, ਪਸੰਦ ਆ? ਲੈ ਚੱਲੀਏ ਸਾਈ?
ਨਹੀਂ, ਕੋਈ ਨਹੀਂ ਕੰਮ ਦੀ ਹੈ।
ਹਾਂ ਹਾਂ, ਹੁਣ ਕਿਆ ਹੋਇਆ? ਜਾਤਾ ਕਹਿੰਦਾ ਠੀਕ ਆ।
ਪਰ ਬਾਹਰ ਦਾ ਬਾਹਰ ਵਾਲਾ ਬਣਾਇਆ ਹੋਇਆ, ਬਾਹਰ ਦੇ ਮੁਲਕ ਵਾਲਾ।
ਹੱਥ ਵੀ ਖੜਾਉਣਾ ਤੈਨੂੰ ਨਾਲ ਉਰੇ ਨਮੈਸ਼ ਚ ਲਿਆ ਕੇ। ਹੱਥ ਵੀ ਖੜਾਉਣਾ ਤੈਨੂੰ ਨਾਲ ਨਮੈਸ਼ ਚ ਲਿਆ।
ਇਹ ਤਾਂ ਬਾਹਰ ਚੰਗੇ ਲੱਗਦੇ ਆ ਜਿਹੜੇ।
ਆ ਨਹੀਂ, ਆ ਨਹੀਂ ਵਧੀਆ ਨਹੀਂ ਕਰਿਆ ਵਾ ਯਾਰ ਇਹਨਾਂ ਨੇ।
ਚਲ ਆ ਜਾ, ਉਹ ਮਸ਼ੀਨਾਂ ਦੇ
ਕਬੋਟਾ। ਚੱਲ ਮੋਟੇ, ਤੈਨੂੰ ਸਾਈ ਦਵਾ ਦਈਏ ਮਸ਼ੀਨ ਕੇ ਐਸ ਵਾਲਿਆਂ ਦੀ। ਚੱਕ ਦਈਏ ਕੇ ਐਸ ਵਾਲਿਆਂ ਦਾ ਕੰਮ।
ਹੋਰੇ ਯਾਰ, ਉੱਧਰ ਦੇਖੋ ਆਪਣੇ ਲੈਣੇ ਦੀ ਕਾਰ ਕੂਰ ਧੋਣੇ ਵਾਲੀ।
ਉਹ ਵੀ ਨਹੀਂ ਹੈਗੀ ਆਪਣੇ ਲੈਣੇ ਦੇਣੇ ਦੀ ਤਾਂ।
ਸਾਲਾ ਕਾਰ ਕੂਰ ਧੋਣੇ ਵਾਲਾ ਕੋਈ।
ਓਏ ਆ ਵੀ ਬਹੁਤ ਟਰੈਕਟਰ ਚੱਲ ਰਿਹਾ ਪੰਤਾਲੀ ਸੰਤਾਲੀ, ਇੱਕ ਪੰਤਾਲੀ ਆ, ਇੱਕ ਨਾ ਪੰਜਾਹ, ਇੱਕ ਪੰਜਾਹ ਏ, ਇੱਕ ਸੰਤਾਲੀ ਆ, ਬਹੁਤ ਚੱਲ ਰਿਹਾ ਟਰੈਕਟਰ। ਸੱਠ ਨੂੰ ਮਾਰ ਪਾ ਦੇਣੀ ਇਹਨੇ।
ਟੈਕਨੋਲੋਜੀ ਤਾਂ ਦੇਖਣ ਨੂੰ ਮਿਲੂਗੀ ਮਿਲੂਗੀ।
ਮੋਟੇ ਰੂਟਾਵੇਟਰ ਦੀ ਸਾਈਜ਼ ਦਵਾ ਦਈਏ।
ਨਿਆਣਿਆਂ ਦੇ ਕਿਹੜੇ ਦੇ ਹੱਥ ਆ, ਕਹਿੰਦੇ ਦੂਰ ਤੇ ਪ੍ਰੈਸ਼ਰ ਮਾਰੇਗਾ ਨਾ।
ਹਾਂ, ਕਿਹੜਾ? ਆਹਾ ਪਤਾ ਨਹੀਂ ਯਾਰ, ਮੈਂ ਵੀ ਪਹਿਲੀ ਵਾਰ ਦੇਖਿਆ।
ਪੜਿਆ ਜਾਵੇ ਉੱਥੇ, ਆਜੋ ਤੁਹਾਨੂੰ ਪੜ੍ਹ ਕੇ ਦੱਸਾਂ।
ਯਾਰ ਨਾਂ ਤਾਂ ਸੁਣਿਆ ਨਹੀਂ ਇਹਨਾਂ ਆਇਆ।
ਮੈਂ ਸਟੀਅਰਿੰਗ ਦਾ ਉਹ ਲਾਇਆ
ਉਹ ਜਨਰੇਟਰ ਦਵਾ ਲੈਣਾ, ਜਨਰੇਟਰ ਅੱਸੀ ਹਜ਼ਾਰ ਦਾ।
ਜਨਰੇਟਰ ਲਾਡੀ ਜਨਰੇਟਰ ਆਏ ਬੋਲ।
ਜਨਰੇਟਰ ਜਨਰੇਟਰ ਪੰਜਾਬੀ ਆਟੋ ਸਟੀਅਰਿੰਗ ਵਾਲਾ।
ਆਟੋ ਸਟੀਅਰਿੰਗ ਵਾਲਾ।
ਹਾਂ ਹੈ, ਰੇਟ ਵੀ ਬੜਾ ਚੱਕਿਆ ਵਾ ਹੋਣਾ ਫਿਰ ਤਾਂ ਇਹਦਾ। ਰੇਟ ਵੀ ਬੜਾ ਚੱਕਿਆ ਵਾ ਹੋਊਗਾ ਫਿਰ ਤਾਂ ਜੇ ਆਟੋ ਸਟੀਅਰਿੰਗ ਵਾਲਾ।
हर पल थामे किसान का हाथ। वाह, अब तो मैं भी।
Super seeder.
ਚੱਲ ਕਿੰਨਾ ਇਹ? ਨੌਂ ਲੱਗ ਅੱਠ ਲੱਗਦਾ ਨਾ, ਅੱਠ ਆ।
ਨੌ।
ਆ ਚੱਲੀ ਉਹ ਦੇਖ ਰਿਹਾ, ਉਹ ਲੱਕੀ ਰੋਲ ਦੇ ਕਿਤੇ ਜ਼ਰਾ। ਓਏ ਆਪਣੇ ਵਾਲੇ ਉਹ ਦੋਏ
ਆ ਲਾਤਾ ਜੀ ਬੜਾ ਜ਼ੋਰ ਲਾਉਂਦੀ ਟਰੈਕਟਰ ਦਾ।
ਹੂੰ, ਥੱਲੇ ਪਾਣੀ ਵਿੱਚ ਉਹ ਕਰਨਾ।
ਹਾਂ, ਤਵੀਆਂ ਦਾ ਜੈਕ ਵਾਲੀਆਂ ਦਾ ਹੀ ਨਜ਼ਾਰਾ।
ਆ ਦੇਖੀ ਲੱਛਣ ਹੀ ਬਣਾ ਬਣਾ ਇਹਦਾ ਬਲੌਗ ਬਣਾ, ਬਲੌਗ ਬਣਾ ਇਹਦਾ ਯਾਰ।
ਗੇਮ ਖੇਡਣ ਨੂੰ ਕਹਿੰਦੇ ਆ ਕੋਈ, ਆ ਜਾ ਆ ਜਾ ਤੂੰ।
ਉਹ ਚੈਨ ਵਾਲੀ ਆ ਨਾ ਉਹ ਕੱਦੂ ਹੀ ਆ ਚਾ ਚੈਨ ਵਾਲੀ ਆ ਉਹ,
ਚੈਨ ਵਾਲੀ ਉਹ ਇੱਧਰ ਦੀ ਚੈਨ ਵਾਲੀ ਥੋੜੀ ਆ
ਚੈਨ ਵਾਲੀ ਮਸ਼ੀਨ ਆ ਉਹ।
ਜਿਹੜੀ ਆ ਉੱਪਰ ਉੱਡਦੀ। ਤੈਨੂੰ ਬੰਨਦੇ ਇਹਦੇ ਨਾਲ, ਤੈਨੂੰ ਵੀ ਬੰਨੂਗਾ ਬਲੌਗ ਉੱਪਰ ਸਾਰਾ ਵਧੀਆ ਬਣੂਗਾ।
ਚੱਲ ਉਹ ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਹਲ ਬੜੇ ਘੈਂਟ ਹੁੰਦੇ ਆ। ਤੋਤੇ ਹਲ ਵੀ ਬਹੁਤ ਚੱਲਦੇ ਆ, ਪਰ ਆਪਣੇ ਏਰੀਆ 'ਚ ਨਹੀਂ ਚੱਲਦੇ ਇਹ। ਤੋਤੇ ਹਲਾਂ ਦਾ ਰੇਟ ਵੀ ਦੇਖ ਲੈ ਕਿੰਨਾ, ਬਵੰਜਾ ਹਜ਼ਾਰ ਦੇ ਆ ਉਹ, ਸੈਂਤੀ ਹਜ਼ਾਰ ਦੇ ਆ ਗਿਆਰਾਂ ਵਾਲਾ।
ਹਿੰਦ ਕੰਪਨੀ ਦੇ ਅਲਟਰਨੇਟਰਾਂ ਵਾਲੇ ਜਨਰੇਟਰਾਂ ਬਾਰੇ ਜਾਣਕਾਰੀ ਲੈਣ ਵਾਸਤੇ ਸਾਹਮਣੇ ਸਟਾਲ ਦੇ ਵਿੱਚ ਸੇਕੂ ਸਰਕਾਰ ਜਨਰੇਟਰ ਸਟੈਂਡ ਝੰਡੇ ਵਾਲਾ ਸ਼ਿਫਟ ਜ਼ਿਲ੍ਹਾ ਮੋਗਾ ਦੇ ਸਟਾਲ ਦੇ ਵਿੱਚ ਸਾਹਮਣੇ ਆ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਤੇ ਵੱਖ ਵੱਖ ਤਰ੍ਹਾਂ ਦੇ ਕਿਸਾਨ ਮੇਲਾ ਵਾਸਤੇ ਲੱਗੇ ਹੋਏ ਸਪੈਸ਼ਲ ਆਫਰਾਂ ਦੀ ਲਾਭ ਲੈ ਸਕਦੇ ਹੋ ਦੋਸਤੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਪੰਦਰਾਂ ਹਲ ਸੱਠ ਹਜ਼ਾਰ ਦੇ।
ਪ੍ਰੀ ਬੁਕਿੰਗ ਕਰਵਾਉਣ ਦੇ ਤੇ ਦਸ ਹਜ਼ਾਰ ਰੁਪਏ ਤੋਂ ਲੈ ਕੇ ਤੇ ਵੱਖ ਵੱਖ ਪੰਜਾਹ ਪਚਵੰਜਾ ਹਜ਼ਾਰ ਰੁਪਏ ਤੱਕ ਆਫਰ ਚੱਲ ਰਹੇ ਨੇਗੇ। ਪ੍ਰੀ ਬੁਕਿੰਗ ਕਰਵਾਓ ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਜੋ ਸਪੈਸ਼ਲ ਕਿਸਾਨ ਮੇਲਾ
ਤਵੀਆਂ ਵੀ ਆ, ਜਿਹਨੂੰ ਤਵੀਆਂ ਕਹਿੰਦੇ ਆ। ਰੇਟ ਕਿੱਥੇ ਇਹਨਾਂ ਦਾ? ਬਾਹਰ ਆ। ਇੱਕ ਸੰਤਾਲੀ ਦੀਆਂ।
ਪਤਾ ਮੈਨੂੰ ਕੁਆੜ ਹੈਗੀਆਂ ਉਹ।
ਡਿਲੀਵਰੀ ਫ੍ਰੀ ਆ, ਡਿਲੀਵਰੀ ਫ੍ਰੀ ਆ। ਇਹਨੂੰ ਕਿਹੜਾ ਖਿੱਚਦਾ ਹੋਊਗਾ? ਪੰਜ ਲੱਖ ਪੱਚੀ ਹਜ਼ਾਰ ਦੀਆਂ।
ਗੁਰਜਿੰਦਰ ਮੈਂ
ਫੋਰ ਬਾਈ ਫੋਰ ਵੀ ਜਿਵੇਂ ਯਾਰ ਪੈਂਹਠ ਸੌ ਪਝੱਤਰ ਸੌ ਇਹੀ ਜਿਹਾ ਚਾਹੀਦਾ ਫਿਰ ਤਾਂ।
ਭੈਣ ਚੋ ਕਟਰ ਵੀ ਲੱਗਿਆ ਪਿਆ।
ਤਵੀਆਂ ਵੀ ਆ, ਜਿਹਨੂੰ ਤਵੀਆਂ ਕਹਿੰਦੇ ਆ।
ਡੇਢ ਬਾਲ
ਸਾਈ ਦੇ ਜੀ ਤੂੜੀ ਵਾਲੀ ਮਸ਼ੀਨ ਦੀ ਇਹਨਾਂ ਵਾਲਿਆਂ ਦੀ ਉਹ ਮਸ਼ੀਨ ਆਪਣੇ ਕੋਲ। ਉਹ ਪਹਿਲਾਂ ਇਹ ਦਸ਼ਮੇਸ਼ ਹੁੰਦੇ ਤੇ ਹੁਣ ਇਹਨਾਂ ਨੇ ਲੈਂਡ ਫੋਰਸ ਕਰ ਲਿਆ,
ਤੂੰ ਵੀ ਕਹੇ ਇਹਨਾਂ ਨੂੰ ਵੀ ਮੈਂ ਮਸ਼ੀਨ ਲੈ ਕੇ ਗਿਆ ਤਾਂ ਏਦਾਂ ਬਾਬੇ ਵਾਂਗ।
ਲੈਂਡ ਫੋਰਸ ਕਰ ਲਿਆ ਹੁਣ ਇਹਨਾਂ ਨੇ। ਉਹ ਇਹਨਾਂ ਦੇ ਨਾਲ ਦਾ ਉਹਨਾਂ ਕੋਲ ਸੁਪਰ ਸੀਡਰ ਜਿਹੜਾ ਛੱਤੀ ਤੀਹ ਦੇ ਨਾਲ ਚੱਲਦਾ ਹਾਲੈਂਡ ਦੇ, ਨੌ ਨੌ ਫੁੱਟ ਆ ਉਹ, ਵਜਨ ਬਹੁਤ ਆ ਯਾਰ ਇਹਦੇ ਚ। ਰੇਟ ਪਤਾ ਨਹੀਂ ਕਿੰਨਾ ਲਾਇਆ ਵਾ ਇਹਨਾਂ ਨੇ। ਰੂਟਾਵੇਟਰ ਦਵਾ ਦਈਏ ਤੈਨੂੰ, ਬਾਰਾਂ ਜਾਂ ਤੇਰਾਂ ਫੁੱਟ ਹੋਣਾ ਇਹ
ਤੇ ਤਾਂ ਗੇਟ ਹੀ ਨਹੀਂ ਸਾਡਾ। ਵਾਹ, ਖੇਤ ਵਿੱਚ ਖੜਾ ਕੇ,
ਹੋਊਗਾ ਬਾਰਾਂ ਪੂਰਾ ਆਰਾਮ ਨਾਲ।
ਖੇਤ ਵਿੱਚ ਖੜਾ ਕੇ ਆਉਣਾ ਪਏਗਾ ਨਾ।
ਖੇਤਾਂ 'ਚ ਪਈਆਂ ਨਹੀਂ।
ਬੇਲਰ ਵੀ ਆ ਗਿਆ ਇਹਨਾਂ ਦਾ। ਬੇਲਰ ਇਹਨਾਂ ਨੇ ਇਸ ਬਾਰੇ ਕੱਢਿਆ ਹੋਣਾ, ਪਹਿਲਾਂ ਤਾਂ ਹੈ ਨਹੀਂ ਤਾਂ ਬੇਲਰ ਇਹਨਾਂ ਦਾ।
ਐਂ ਕਰਦੇ, ਬੇਲਰ ਬੇਲਰ ਲੈ ਲੈਂਦੇ ਆ, ਪਰਾਲੀ ਇਕੱਠੀ ਕਰਨ ਪ੍ਰੀਤ ਨਾਲ ਨੂੰ ਲਾ ਦਾਂਗੇ ਤੱਕੜੀਆਂ ਦੇ ਕੇ।
ਫੇਰ ਤਾਂ ਹੋ ਗਈ, ਫੇਰ ਤਾਂ ਹੋ ਗਈ।
ਗੁਰਬਾਜ।